ਸਿਕਾ ਜੀ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਵੇਲੇ ਮਾਛੀwala ਪਿੰਡ ਅਜ ਨਾਲੇ ਹਲਕੇ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜਾ ਹਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆ ਜਿੱਥੇ ਮੈਂ ਖੜਾ ਇੱਥੇ 4-4 ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ ਇੱਥੇ ਝੋਨਾ ਲੱਗਾ ਸੀ ਲਗਭਗ ਤਿਆਰ ਸੀਗਾ ਪੱਕਾ ਝੋਨਾ ਸੀਗਾ ਪਦੇ ਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿਉਂ ਹੋਣੋਂ ਕਣ ਕਿੱਥੇ ਵੇਜਣਗੇ ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਤੇ ਰੇਤ ਆ ਗਈ ਆ ਇੱਧਰ ਗਾੜੀ ਰਾਵੀ ਤੇ ਰਾਇਆ ਅਦਾ ਰਾਵੀ ਤੇ ਜਾ ਤੋਂ ਆਰ ਤੇ ਰਾਵੀ ਤੇ ਰਾਇ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ ਦੋਵੇਂ ਪਾਸੇ ਰੇਤ ਆ ਗਈ ਆ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ ਅਜ ਦੇ ਨਾਲੇ ਵੱਲੋਂ ਕਿ ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਆ ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਧ ਵੀ ਹੋ ਗਈ ਆ ਦਰਿਆ ਰੋੜ ਕੇ ਲੈ ਗਿਆ ਬਾਕੀ ਧੰਮਦਤ ਪੈਸਾ ਦੇਤ ਜਿਹੜੀ ਚੜ ਗਈ ਆ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਲੋਕ ਇੱਕ ਪਾਲਿਸੀ ਜਿਹੜੀ ਬਣਾਓ ਜਿਸ ਦਾ ਖੇਤ ਉਸ ਦੀ ਦੇਤ ਇਹ ਪਾਲਿਸੀ ਦਾ ਨਾਮ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ ਰੇਤ ਵੀ ਉਹਦੀ ਆ ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦੋ ਉਹ ਆਪਣੀ ਰੇਤ ਕੱਢ ਕੇ ਵੇਚ ਲੈ ਇਕੱਠੀ ਕਰ ਲੈ ਜੋ ਮਜ਼ੀ ਕਰ ਲੈ ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ ਇਹ ਕਿਸਾਨਾਂ ਦੀ ਆਮ ਮੰਗ ਹੈ ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ ਅਸੀਂ ਰੇਤ ਦਾ ਕੀ ਕਰਾਂਗੇ ਤੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਮੁੱਚੀ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪ੍ਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ ਤਾਂ ਇਹ ਚਾਰ ਚਾਰ ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲੂਗਾ ਉਹਦਾ ਕੁਝ ਭਲਾ ਵੀ ਹੋ ਜਾਊਗਾ ਉਹਦਾ ਜਿਹੜਾ ਝੋਨਾ ਬਦਵਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ ਉਹ ਕੋਈ ਚਾਰ ਪੈਸੇ ਵਾਟ ਲੂਗਾ ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਵਿਦਣ ਲਈ ਜਿਹੜਾ ਉਹ ਉਹ ਰੈਡੀ ਹੋ ਜਾਊਗਾ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਅਕਤੂਬਰ ਤੇ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਵੀ ਦਿੰਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ ਜਿਸ ਦਾ ਖੇਤ ਉਸ ਦੀ ਰੇਤ ਔਰ ਇਹ ਕੋਈ ਚੰਡੀਗੜ੍ਹ ਤੱਕ ਪਰਮਿਟ ਪਰਮਿਟ ਲੈਣ ਦੇ ਚੱਕਰਾਂ ਚ ਨਾ ਪਾਇਆ ਜਾਵੇ ਜੇ ਵੱਧ ਤੋਂ ਵੱਧ ਪਉਣਾ ਵੀ ਹੈ ਤੇ ਤਹਿਸੀਲਦਾਰ ਤੱਕ ਤਹਿਸੀਲਦਾਰ ਨੂੰ ਅਧਿਕਾਰ ਦੇ ਦਿਓ ਕਿ ਜਿਹਦੀ ਜ਼ਮੀਨ ਹੈ ਉਹਨੂੰ ਦੇਖਪੁੱਟਣ ਦਾ اختیار ਦੇ ਦਿਓ ਬਸ ਇਹ ਤੁਹਾਨੂੰ ਬੇਨਤੀ ਕਰਨੀ ਸੀਗੀ ਮੇਰੀ ਬੇਨਤੀ ਦੇ ਪਵਾਨ ਕਰੋਗੇ ਤੇ ਅਜ ਨਾਲੇ ਦੇ 11 ਕਿਸਾਨਾਂ ਦਾ ਜਿਹੜਾ ਪੈਦਾ ਹੋਗਾ ਹਜ਼ਾਰਾਂ ਕਿਸਾਨ ਜਿਹੜੇ ਉਹ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ ਵਾਈ ਗੋਦੀਕਾ ਕਲਸਾ ਵਾਈ ਗੋਦੀਕੀ ਫਤਿਹ